ਹੋਰ ਦੱਸ ਦਿਆਂ, ਆਹ ਨੋਟ ਕਰ ਲਓ ਸਾਰੇ ਜਾਣੇ, ਜਿਹੜੇ YouTube ਦੇ ਉੱਤੇ ਐਵੇਂ ਪਾਉਂਦੇ ਆ ਨਾ ਕਿ punjab Police ਦੇ ਵਿੱਚ D S P ਹੈ ਜੀ, ਪਤਾ ਨਹੀਂ ਕੀ ਹੈ। D S P ਕਦੇ ਗਾਣੇ ਨਹੀਂ ਗਾ ਸਕਦਾ ਇਦਾਂ ਬੈਠ ਕੇ। ਇਸ ਕਰਕੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਜੇ ਕਿਸੇ ਨੇ ਕੋਈ ਇਨਫੋਰਮੇਸ਼ਨ ਲੈਣੀ ਹੈ ਤਾਂ ਪਰਸਨਲੀ ਮੈਨੂੰ ਫੋਨ ਕਰੋ, ਮੈਨੂੰ ਮਿਲੋ, ਮੈਂ ਤੁਹਾਨੂੰ ਦੱਸੂੰਗਾ।
ਬਿਲਕੁਲ ਗਲਤ
ਪੁਲਿਸ ਡਿਪਾਰਟਮੈਂਟ ਦਾ ਮੈਂ ਮੈਂਬਰ ਜ਼ਰੂਰ ਹਾਂ, ਪਰ ਸਾਰੀਆਂ ਗੱਲਾਂ ਸ਼ੇਅਰ ਨਹੀਂ ਕੀਤੀਆਂ ਜਾ ਸਕਦੀਆਂ, ਕਿਉਂਕਿ ਇੱਕ ਖੁਫੀਆ ਏਜੰਸੀ ਹੁੰਦੀ ਹੈ, ਕੋਈ ਕੁਝ ਗੱਲਾਂ ਖੁਫੀਆ ਹੁੰਦੀਆਂ ਨੇ ਡਿਪਾਰਟਮੈਂਟ ਦੀਆਂ, ਕੁਝ ਗੱਲਾਂ ਨਹੀਂ ਸ਼ੇਅਰ ਕੀਤੀਆਂ ਜਾ ਸਕਦੀਆਂ, ਹਰ ਇੱਕ ਗੱਲ ਨਹੀਂ ਸ਼ੇਅਰ ਕੀਤੀ ਜਾ ਸਕਦੀ। ਪਰ ਮੈਂ ਇਹ ਗੱਲ ਜ਼ਰੂਰ ਦੱਸ ਦਿਆਂ, ਇੱਕ ਡੀਐਸਪੀ ਜਿਹੜਾ ਰੈਂਕ ਹੈ ਉਹ ਬੜਾ ਉੱਚਾ ਰੈਂਕ ਹੈ ਔਰ ਬੜਾ ਕਹਿ ਲਓ ਵੀ ਜ਼ਿੰਮੇਵਾਰੀ ਵਾਲੀ ਇਹ ਜਿਹੜੀ ਪੋਸਟ ਹੈ, ਤੇ ਅਸੀਂ ਮੇਰਾ ਖਿਆਲ ਇੰਨੀ ਜ਼ਿੰਮੇਵਾਰੀ ਨਿਭਾਉਣ ਦੇ ਹਾਲੇ ਕਾਬਲ ਨਹੀਂ ਹੋਏ। ਉਹ ਵੈਸੇ ਮੈਨੂੰ ਲੋਕ ਕਹਿ ਦਿੰਦੇ ਨੇ ਵੀ ਚਲੋ ਮੈਂ punjab Police ਦਾ ਕਰਕੇ, ਇੱਕ ਵੀਡੀਓ ਪਿੱਛੇ ਜਿਹੇ ਆਈ ਸੀ, ਉਹ ਸਾਡਾ ਫੈਮਿਲੀ ਫੰਕਸ਼ਨ ਹੀ ਸੀਗਾ, ਉੱਥੇ ਸਾਰੇ ਮੁੰਡੇ ਕੁੜੀਆਂ ਇਕੱਠੇ ਹੋਏ ਹੋਏ ਗਰੁੱਪ ਸਾਡਾ ਫਰੈਂਡ ਸਰਕਲ। ਉਦੋਂ ਮੈਂ punjab Police 'ਚ ਮੈਂ ਗਿਆਰਾਂ 'ਚ ਭਰਤੀ ਹੋ ਗਿਆ ਸੀ। punjab Police 'ਚ ਦੋ ਹਜ਼ਾਰ ਗਿਆਰਾਂ 'ਚ ਮੈਂ ਭਰਤੀ ਹੋਇਆ ਸੀ। ਵੈਸੇ ਹੀ ਮੈਨੂੰ ਡੀਐਸਪੀ ਕਹਿੰਦੇ ਵੀ ਇਹ ਦੇਖਣ ਨੂੰ ਲੱਗਦਾ ਕਿ ਡੀਐਸਪੀ, ਚਲੋ ਪੱਗ ਪੁੱਗ ਬੜੀ ਮਾਲਕ ਦੀ ਕਿਰਪਾ, ਪੱਗ ਪੁੱਗ ਸੋਹਣੀ ਬੰਨ ਲੈਂਦੇ ਆ।
ਇੱਕ ਗਾਣਾ ਬੜਾ ਸਰਨੇਮ ਆਉਣ ਤੋਂ
ਹਾਂ, ਥੋੜਾ ਟਾਈਮ ਪਹਿਲਾਂ ਦੀ ਗੱਲ ਆ। ਤਾਂ ਉਹ ਬੰਦੇ ਨੇ ਕਿਹਾ ਸੀ ਵੀ ਇਹ ਡੀਐਸਪੀ ਆ ਜੀ punjab Police 'ਚ। ਉਹ ਮੈਨੂੰ ਵੈਸੇ ਡੀਐਸਪੀ ਨਾਲ ਛੇੜਦੇ ਆ, ਡੀਐਸਪੀ ਸਾਹਿਬ ਆ ਗਏ, ਡੀਐਸਪੀ ਸਾਹਿਬ ਆ ਗਏ। ਡੀਐਸਪੀ ਦਾ ਸਾਹਿਬ ਦਾ ਮਤਲਬ ਇਹ ਨਹੀਂ ਹੈ ਕਿ ਮੈਂ ਡੀਐਸਪੀ ਹਾਂ। punjab Police 'ਚ ਮੈਂ ਇਨਵੈਸਟੀਗੇਸ਼ਨ ਕਰਦਾ ਸੀ, ਐਨਆਰਆਈ ਪੁਲਿਸ ਸਟੇਸ਼ਨ ਮੈਂ ਲੱਗਿਆ ਰਿਹਾ, ਫੀਲਡ ਦੇ ਵਿੱਚ ਮੈਂ ਬਹੁਤ ਕੰਮ ਕੀਤਾ punjab Police 'ਚ ਤੇ ਹੁਣ ਵੀ ਕਰ ਰਿਹਾ। ਤੇ ਹੁਣ ਨਾਲ ਨਾਲ ਮੇਰਾ ਇਹ ਆ ਵੀ ਸੰਗੀਤ ਮੈਂ ਪਹਿਲਾਂ ਤੋਂ ਪੁਰਾਣਾ ਛੋਟੇ ਹੁੰਦੇ ਤੋਂ ਗਾ ਰਿਹਾ ਸੀ। ਸਟੱਡੀ ਮੇਰੀ ਇੱਧਰਲੀ ਆ, ਐਮਏ ਕੀਤੀ ਹੋਈ ਆ ਮੈਂ theatre and T V, theatre Punjabi university ਪਟਿਆਲੇ ਥੀਏਟਰ ਕਰਦੇ ਰਹੇ ਹਾਂ ਅਸੀਂ।
Patiala university.
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਲਾ ਦਾ ਵੀ ਥੋੜ੍ਹਾ ਜਿਹਾ ਇਹ ਪਾਊਜ਼ ਹੋ ਗਿਆ ਜੀ, ਕਨੈਕਸ਼ਨ ਕਨੈਕਸ਼ਨ ਹੈਗਾ, ਚਲੋ ਇੱਧਰ ਫੇਸਬੁੱਕ ਤੇ ਤੇ ਉੱਧਰ ਹੈਗਾ।
ਚਲੋ ਚਲੋ ਨਹੀਂ ਚਲੋ ਚੱਕ ਲੈਂਦੇ ਹਾਂ YouTube ਚੱਲ ਰਿਹਾ।
ਹਾਂ, ਤੋ ਇਸ ਕਰਕੇ ਮੇਰੀ ਬੇਨਤੀ ਆ ਵੀ ਆ ਜਿਹੜੇ ਆ ਹੁਣੇ ਮੈਂ ਗੱਲ ਕਰਦਾ ਸਾਡਾ ਜਿਹੜੇ ਆ ਆਪਦੇ ਵਿਊਜ਼ ਬਣਾ ਰਹੇ ਨੇ, ਆ ਕਿਹੜਾ
ਇਹ ਵੀ ਜਿਹੜੇ ਕਈ ਆਪਣੇ ਵਿਊਜ਼ ਵਧਵਾ ਰਹੇ ਨੇ ਐਵੇਂ ਗਲਤ ਵੀਡੀਓਜ਼ ਪਾ ਪਾ ਕੇ,
ਛੋਟੇ ਛੋਟੇ ਜਿਹੜੇ ਬਾਇਓਗ੍ਰਾਫੀਆਂ ਜਿਹੀਆਂ ਬਣਾਉਂਦੇ ਆ, ਪਹਿਲਾਂ ਪਤਾ ਕਰ ਲਿਆ ਕਰੋ ਬੰਦੇ ਬਾਰੇ।
ਧੱਕੇ ਨਾਲ ਬਾਇਓਗ੍ਰਾਫੀ ਬਣਾ ਦਿੰਦੇ ਨੇ ਹਨਾ।
ਐਵੇਂ ਕੋਈ ਆਪਦੇ ਵਿਊ ਵਧਾਉਣ ਦੇ ਮਾਰੇ ਤੁਸੀਂ ਚੱਕ ਕੇ ਜੋ ਵੀ ਬੰਦੇ ਦਾ ਲਿਖ ਦਿੰਦੇ ਹੋ ਜੀ ਇਹਦੇ ਚਾਰ ਵਿਆਹ ਹੋਏ ਆ ਜੀ, ਇਹਦੇ ਅੱਠ ਨਿਆਣੇ ਆ ਜੀ, ਇਹ ਗੱਲਾਂ ਥੋੜ੍ਹੀ ਬਣਦੀਆਂ। ਪੁੱਛ ਤਾਂ ਲਓ ਵੀ ਬੰਦਾ ਵਿਆਹ ਹੋਇਆ, ਕੁਆਰਾ, ਕੀ ਆ, ਜੋ ਵੀ ਆ, ਉਹਦੇ ਬਾਰੇ ਪਤਾ ਕਰੋ।
ਬਿਲਕੁਲ ਬਿਲਕੁਲ
ਪਤਾ ਕਰਕੇ ਫਿਰ ਉਹਦੀ ਵੀਡੀਓਗ੍ਰਾਫੀ ਇੰਟਰਵਿਊ ਕਰੋ, ਤੁਸੀਂ ਟਾਈਮ ਲਓ, ਇੰਟਰਵਿਊ ਕਰੋ, ਠੀਕ ਹੈ। ਇਹ ਥੋੜ੍ਹੀ ਆ ਵੀ ਤੁਸੀਂ ਆਪਦੇ ਵਿਊ ਵਧਾਉਣ ਦੇ ਲਈ ਚੱਕ ਚੱਕ ਕੇ ਜੋ ਮਰਜ਼ੀ ਉਹ ਮਟੀਰੀਅਲ ਪਾਈ ਜਾਓ।
ਬਿਲਕੁਲ। ਬੇਨਤੀ ਹੈ ਸਾਰਿਆਂ ਨੂੰ, ਕੋਈ ਗਲਤ ਖਬਰ ਨਾ ਮਾਰਕੀਟ 'ਚ ਦਿਓ।
ਹਾਂ, ਜੇ ਸਾਡੀ ਕੋਈ ਮਤਲਬ ਕੋਈ ਗੱਲ ਬੁਰੀ ਲੱਗੀ ਹੋਵੇ ਤਾਂ ਮਾਫੀ ਚਾਹੁੰਦੇ ਆ, ਛੋਟੇ ਆ ਤੁਹਾਡੇ ਤੋਂ ਛੋਟੇ ਭਰਾ ਤੁਹਾਡੇ।
ਬਿਲਕੁਲ
ਤੇ ਇੱਕ ਸਾਡਾ ਮੋਟਿਵ ਇਹ ਹੁੰਦਾ, ਦੇਖੋ ਮਿਊਜ਼ਿਕ ਅਸੀਂ ਕੰਮ ਕਰਦੇ ਹਾਂ ਮਿਊਜ਼ਿਕ ਦੇ ਲਈ। ਮਿਊਜ਼ਿਕ ਦਾ ਮਤਲਬ ਕੀ ਹੁੰਦਾ ਵੀ ਬੰਦਾ ਥੱਕਿਆ ਟੁੱਟਿਆ ਕੰਮ ਕਰਦਾ, ਆਪਾਂ ਸਾਰੇ ਪੰਜਾਬੀਆਂ ਦੀ ਕੌਮ ਮਿਹਨਤੀ ਕੌਮ ਹੈ, ਆਪਾਂ ਥੱਕੇ ਟੁੱਟੇ ਆਉਂਦੇ ਹਾਂ ਤੇ ਜਦੋਂ ਸੰਗੀਤ ਸੁਣਦੇ ਹਾਂ ਤਾਂ ਥਕੇਵਾਂ ਦੂਰ ਹੋ ਜਾਂਦਾ।
ਬਿਲਕੁਲ।
ਤੇ ਉਹ ਥਕੇਵਾਂ ਦੂਰ ਕਰਨ ਵਾਸਤੇ ਅਸੀਂ ਥੋੜ੍ਹਾ ਜਿਹਾ ਤੁਹਾਡਾ ਐਂਟਰਟੇਨਮੈਂਟ ਕਰਦੇ ਹਾਂ, ਥੋੜ੍ਹੇ ਜਿਹੇ ਗਾਣੇ, ਵਧੀਆ ਵਧੀਆ ਮਿਊਜ਼ਿਕ, ਵਧੀਆ ਬੀਟ ਤੁਹਾਨੂੰ ਬਣਾ ਕੇ ਦਿੰਦੇ ਹਾਂ, ਜਿਹਦੇ ਨਾਲ ਤੁਹਾਡੇ ਦਿਮਾਗ ਨੂੰ ਵੀ ਥੋੜ੍ਹੀ ਜਿਹੀ ਰਿਲੈਕਸ ਮਿਲੇ ਤੇ ਤੁਹਾਡਾ ਸਰੀਰ ਵੀ ਥੋੜ੍ਹਾ ਜਿਹਾ ਰਿਲੈਕਸ ਹੋਵੇ।
ਬਿਲਕੁਲ
ਇਸ ਤਰ੍ਹਾਂ ਦਾ ਇਹਦਾ ਮੋਟਿਵ ਸੰਗੀਤ ਦਾ ਹੀ ਹੁੰਦਾ। ਤੇ ਇਹਨੂੰ ਤੁਸੀਂ ਪੋਲਿਟਿਕਸ ਨਾਲ ਨਾ ਜੋੜਿਆ ਕਰੋ, ਇਹਨੂੰ ਧਰਮ ਦੇ ਨਾਲ ਨਾ ਜੋੜਿਆ ਕਰੋ। ਇਹ ਸਾਡੀ ਬੇਨਤੀ ਹੈ, ਇਹਨੂੰ ਸੰਗੀਤ ਨੂੰ ਸੰਗੀਤ ਦੇ ਮਾਧਿਅਮ ਨਾਲ ਹੀ ਤੁਸੀਂ ਲਿਆ ਕਰੋ।
ਬਿਲਕੁਲ।
ਇੰਨੀਆਂ ਕੁ ਸਾਡੀਆਂ ਬੇਨਤੀਆਂ ਪ੍ਰਵਾਨ ਕਰਿਓ। ਤਹਿ ਦਿਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਵੀ ਤੁਸੀਂ ਹਾਂ ਧੰਨਵਾਦ ਆ ਤੁਹਾਡਾ।
ਬਾਕੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਵੀ ਤੁਸੀਂ ਇੰਨਾ ਪਿਆਰ ਦਿੱਤਾ ਦੇ।
ਅਸੀਂ
ਬਿਲਕੁਲ।
ਮਤਲਬ ਜਿੰਨਾ ਕਰ ਲਈਏ ਉਨਾ ਹੀ ਥੋੜ੍ਹਾ।
ਮਿਊਜ਼ਿਕ ਦੇ।